The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਪਹੁੰਚੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅ, ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਕੋਲ। ਅ, ਸਿੰਘ ਸਾਹਿਬ ਜੀ, The Khalas TV ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅ, ਸਿੰਘ ਸਾਹਿਬ ਜੀ, ਜਿਹੜਾ ਅੱਜ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਹੋਈ ਹੈ, ਜਿਹੜਾ ਕਿ ਅ, ਉਹਨਾਂ 'ਚ ਮੁੱਖ ਜਿਹੜੀਆਂ ਗੱਲਾਂ ਅ, ਜਿਹੜਾ ਅਸੀਂ ਦੇਖਿਆ, ਅ, ਜਿਹੜਾ ਤਿੰਨ ਨੌਜਵਾਨਾਂ ਨੂੰ ਪਿੱਛੇ ਜੇ ਨਵਾਂ ਸ਼ਹਿਰ ਦੀ ਅਦਾਲਤ ਨੇ ਜਿਹੜਾ ਸਾਹਿਤ ਰੱਖਣ, ਸਿੱਖ ਸਾਹਿਤ ਰੱਖਣ ਦੇ ਮਾਮਲੇ 'ਚ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਸੁਣਾਈ, ਉਹਨਾਂ ਵਾਸਤੇ ਵਿਸ਼ੇਸ਼ ਐਲਾਨ ਉਹ ਕਿਹੜਾ ਕਿਹੜਾ ਕੀਤਾ ਗਿਆ ਜੀ?
ਵਾਹਿਗੁਰੂ ਜੀ ਕੀ ਫਤਿਹ। ਅ, ਬੜੀ ਹੈਰਾਨੀਜਨਕ ਗੱਲ ਹੈ ਕਿ ਅਮ, ਤਿੰਨ ਸਿੱਖ ਨੌਜਵਾਨਾਂ ਤੋਂ ਧਾਰਮਿਕ ਸਾਹਿਤ ਜਿਹੜਾ ਫੜਿਆ ਜਾਂਦਾ ਹੈ ਤੇ ਉਸ ਧਾਰਮਿਕ ਸਾਹਿਤ ਫੜੇ ਜਾਣ ਦੇ ਦੋਸ਼ ਦੇ ਵਿੱਚ ਹੀ ਉਹਨਾਂ ਤੇ ਦੇਸ਼ ਧਰੋਹ ਦਾ ਕੇਸ ਚਲਾ ਕੇ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਇਹ ਮੈਂ ਸਮਝਦਾ ਕਿ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਇੱਕ ਧੱਕਾ ਹੈ, ਬੇਇਨਸਾਫੀ ਹੈ। ਤੇ ਅੱਜ ਅਸੀਂ ਅ, ਪੰਜ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਕੀਤੇ ਹੈ ਕਿ ਇਹਨਾਂ ਤਿੰਨਾਂ ਨੌਜਵਾਨਾਂ ਦੀ ਕਾਨੂੰਨੀ ਆਰਥਿਕ ਸਹਾਇਤਾ ਕੀਤੀ ਜਾ ਸ ਜਾਵੇ ਤਾਂ ਜੋ ਇਹਨਾਂ ਦੀ ਰਿਹਾਈ ਜਿਹੜੀ ਹੈ ਉਹ ਸੰਭਵ ਹੋਵੇ।
ਸਿੰਘ ਸਾਹਿਬ ਜੀ, ਅ, ਕਾਫੀ ਸਮਾਂ ਹੋ ਗਿਆ ਜਿਹੜਾ ਇਸ ਅ, ਗੱਲਬਾਤ ਹੋਈ ਨੂੰ, ਬਹੁਤ ਸਾਰੇ ਜਿਹੜੇ ਰੋਸ ਮੁਜ਼ਾਹਰੇ, ਮਾਰਚ ਵੀ ਹੋਏ ਨੇ। ਇੱਕ ਪਾਸੇ ਭਾਰਤੀ ਕਾਨੂੰਨ ਹੈ, ਇੱਕ ਪਾਸੇ ਸਿੱਖ ਪੰਥ ਹੈ। ਸਿੱਖ ਪੰਥ ਦਾ ਜਿਹੜਾ ਆਪਣਾ ਰੁਤਬਾ ਔਰ ਭਾਰਤ ਜਿਹੜਾ ਦੇਸ਼ ਹੈ ਇੱਕ ਉਸ ਤਰ੍ਹਾਂ ਦੀ ਦੁਨੀਆ ਦੇ ਕਈ ਦੇਸ਼ ਨੇ। ਅ, ਤੁਸੀਂ ਜਥੇਦਾਰ ਹੋ, ਕੌਮ ਦੀ ਅਗਵਾਈ ਕਰਦੇ ਹੋ, ਕੀ ਅ, ਤੁਸੀਂ ਜਥੇਦਾਰ ਸਾਹਿਬ ਵੱਲੋਂ ਜਾਂ ਕਾਨੂੰਨ ਨੂੰ ਜਾਂ ਅ, ਗਾਂਹ ਵੀ ਤਾਂ ਕਿ ਇਸ ਤਰ੍ਹਾਂ ਦੀ ਕੋਈ ਮੁਸ਼ਕਲ, ਕਿਉਂਕਿ ਉੱਨੀ ਸੌ ਅਠੱਤਰ ਦਾ ਜਿਹੜਾ ਸਾਕਾ ਉਹਨਾਂ ਦੇ ਨਾਲ ਸੰਬੰਧਿਤ ਕੁਝ ਕਿਤਾਬਾਂ ਮਿਲੀਆਂ ਨੇ, ਉਹ ਇਸ ਤਰ੍ਹਾਂ ਦਾ ਜਿਹੜਾ ਕਰਨਾ ਜਿਹੜਾ ਘਿਨਾਉਣਾ, ਅ, ਜਿਹੜਾ ਕਿ ਮਨੁੱਖਤਾ ਦਾ ਘਾਣ ਜਿਹੜਾ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਕਿਹਾ, ਤੁਸੀਂ ਇਹਨੂੰ ਹੋਰ ਵੀ ਅੱਗੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋਵੇ, ਕੋਈ ਮਤਾ ਪਾਇਆ ਜਾਏਗਾ ਜਾਂ ਇਸ ਤਰ੍ਹਾਂ ਦਾ ਕੋਈ ਲੀਗਲ ਕਮੇਟੀ ਬਣਾਈ ਜਿਹੜੀ ਅੱਗੇ ਵੀ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਲਈ ਹੱਕ ਦੀ ਗੱਲ ਕਰੇਗੀ?
ਅ, ਸਿੱਖਾਂ ਨਾਲ ਹਿੰਦੁਸਤਾਨ ਦੇ ਵਿੱਚ ਧੱਕਾ ਜਿਹੜਾ ਹੈ ਉਹ ਉੱਨੀ ਸੌ ਸੰਤਾਲੀ ਤੋਂ ਹੀ ਹੋ ਰਿਹਾ। ਅ, ਅਪਰਾਧ ਇੱਕ ਹੈ, ਸਜ਼ਾਵਾਂ ਦੋ ਨੇ। ਜੇ ਗੈਰ ਸਿੱਖ ਅਪਰਾਧ ਕਰਦਾ ਉਹੀ ਤੇ ਉਹਦੇ ਲਈ ਕੋਈ ਸਜ਼ਾ ਨਹੀਂ ਹੈ ਜਾਂ ਨਾਰਮਲ ਸਜ਼ਾ ਹੈ, ਤੇ ਜੇ ਉਹੀ ਅਪਰਾਧ ਸਿੱਖ ਕਰਦਾ ਹੈ ਤੇ ਉਹਦੇ ਲਈ ਬਹੁਤ ਵੱਡੀ ਸਜ਼ਾ ਹੈ। ਤੇ ਮੈਂ ਸਮਝਦਾ ਕਿਤੇ ਨਾ ਕਿਤੇ ਅ, ਸਿੱਖਾਂ ਦੇ ਮਨਾਂ ਦੇ ਵਿੱਚ ਅ, ਬੇਗਾਨਗੀ ਦਾ ਅਹਿਸਾਸ ਪੈਦਾ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਵਰਤਦੀਆਂ ਨੇ। ਔਰ ਸਮੇਂ-ਸਮੇਂ ਦੇ ਉੱਤੇ ਸਮੁੱਚਾ ਗੁਰੂ ਖਾਲਸਾ ਪੰਥ, ਗੁਰੂ ਖਾਲਸਾ ਪੰਥ ਦੀਆਂ ਸੰਸਥਾਵਾਂ, ਜਥੇਬੰਦੀਆਂ, ਸਿੱਖ ਸੰਗਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਰਤਦੀ ਹੈ, ਧੱਕਾ ਹੁੰਦਾ ਹੈ ਤੇ ਰੋਹ ਪ੍ਰਗਟ ਕਰਦੀਆਂ ਨੇ। ਤੇ ਅਗਾਂਹ ਨੂੰ ਵੀ ਸਿੱਖ ਪੰਥ ਦੀਆਂ ਇਹ ਸੰਸਥਾਵਾਂ, ਸਿੱਖ ਸੰਗਤਾਂ, ਜਥੇਬੰਦੀਆਂ ਆਪਣਾ ਰੋਹ ਪ੍ਰਗਟ ਕਰਦੀਆਂ ਰਹਿਣਗੀਆਂ ਜੇ ਕਿਸੇ ਕਿਸਮ ਦਾ ਸਿੱਖ ਨਾਲ ਧੱਕਾ ਹੁੰਦਾ ਤਾਂ।
ਇੱਕ ਗਿਆਨੀ ਇਕਬਾਲ ਸਿੰਘ ਜੀ ਦਾ ਮਸਲਾ ਜਿਹੜਾ ਹੈ, ਅ, ਭਾਈ ਰਜਿੰਦਰ ਸਿੰਘ ਜੀ ਨੂੰ ਉੱਥੋਂ ਦੀ ਜਿਹੜੀ ਸੇਵਾ ਸੌਂਪੀ ਗਈ, ਉਹ ਅੱਜ ਮੀਟਿੰਗ ਦੇ ਵਿੱਚ ਵੀ ਮੌਜੂਦ ਸੀ। ਆਖਿਰ ਅ, ਜਿਹੜਾ ਗਿਆਨੀ ਇਕਬਾਲ ਸਿੰਘ ਜੀ ਨੇ ਅੱਜ ਇੱਥੇ ਆਉਣ ਦਾ ਜਿਹੜਾ ਐਲਾਨ ਕੀਤਾ ਹੋਇਆ, ਜਿਹੜਾ ਕਿ ਸੋਸ਼ਲ ਮੀਡੀਆ ਤੇ ਵਾ- ਵਾਇਰਲ ਹੋਈਆਂ ਖਬਰਾਂ ਨੇ, ਕੀ ਉਹ ਤੁਹਾਨੂੰ ਮਿਲ ਰਹੇ ਨੇ ਜਾਂ ਇੱਥੇ ਪੇਸ਼ ਹੋ ਰਹੇ ਨੇ ਜਾਂ ਸਿਰਫ ਅਕਾਲ ਤਖਤ ਸਾਹਿਬ ਤੇ ਆ ਰਹੇ ਨੇ?
ਨਹੀਂ, ਨਾ ਤਾਂ ਉਹਨਾਂ ਨੇ ਅਸੀਂ ਬੁਲਾਇਆ ਹੈਗਾ ਤੇ ਨਾ ਹੀ ਜਿਹੜਾ ਹੈਗਾ ਉਹਨਾਂ ਵੱਲੋਂ ਕੋਈ ਸੁਨੇਹਾ ਆਇਆ ਕਿ ਮੈਂ ਮਿਲਣਾ ਚਾਹੁੰਦਾ। ਤੇ ਅੱਜ ਕੁਛ ਬੀਬੀਆਂ ਜਿਹੜੀਆਂ ਜ਼ਰੂਰ ਆਈਆਂ ਸੀ, ਜਿਨ੍ਹਾਂ ਨੇ ਮੰਗ ਪੱਤਰ ਦਿੱਤਾ ਕਿ ਉਹਨਾਂ ਦੇ ਦੋਸ਼ਾਂ ਦੀ ਪੜਤਾਲ ਜਿਹੜੀ ਹੈ ਉਹ ਮੁਕੰਮਲ ਕੀਤੀ ਜਾਏ। ਤੇ ਅਸੀਂ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਾਂ ਦੀ ਟੀਮ ਬਣਾਈ ਸੀਗੀ ਪੜਤਾਲ ਕਰਨ ਵਾਸਤੇ, ਤੇ ਉਹਨੂੰ ਆਦੇਸ਼ ਜਿਹੜਾ ਉਹ ਦੇ ਦਿੱਤਾ ਹੈ ਕਿ ਜਾਂਚ ਜਿਹੜੀ ਹੈ ਉਹ ਮੁਕੰਮਲ ਹੋਣੀ ਚਾਹੀਦੀ ਹੈ। ਦੋਸ਼ਾਂ ਦੀ ਜਾਂਚ ਮੁਕੰਮਲ ਕਰਕੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਕਰੇ।
ਸਿੰਘ ਸਾਹਿਬ ਜੀ, ਇੱਕ ਪਾਸੇ ਜਿਹੜਾ ਇਹ ਪੱਖ ਹੈ ਵੀ ਜਿਸ ਤਰ੍ਹਾਂ ਕੁਝ ਬੀਬੀਆਂ ਨੇ, ਸਿੱਖ ਬੀਬੀਆਂ ਨੇ ਇਲਜ਼ਾਮ ਗਿਆਨੀ ਇਕਬਾਲ ਸਿੰਘ ਤੇ ਲਾਏ ਆ, ਉਹਨਾਂ ਦੇ ਆਚਰਣ ਤੇ ਲਾਏ, ਇੱਕ ਪਾਸੇ ਉਹਨਾਂ ਦਾ ਜਿਹੜਾ ਅੰਮ੍ਰਿਤਧਾਰੀ ਬੇਟਾ ਸਿਗਰਟ ਨੋਸ਼ੀ ਕਰਦਾ, ਬੜੀ ਵੱਡੀ ਜਿਹੜੀ ਪਦਵੀ ਹੈ ਸਿੰਘ ਸਾਹਿਬ ਦੀ, ਉਸ ਤੋਂ ਬਾਅਦ ਜਿਹੜਾ ਅਕਸ ਜਿਹੜਾ ਬੜਾ ਥੱਲੇ, ਆਖਿਰ ਕਿਉਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਹੋ ਜਾਂਦੀਆਂ ਨੇ? ਇੱਕ ਜਿਹੜਾ ਜਥੇਦਾਰ ਆ ਉਹਦਾ ਪਰਿਵਾਰ ਉਹਦੇ ਕਾਬੂ 'ਚ ਨਹੀਂ ਔਰ ਪੂਰੀ ਕੌਮ ਉਹਨਾਂ ਤੋਂ ਕੀ ਸਿੱਖੇ?
ਨਹੀਂ, ਇਸ ਤਰ੍ਹਾਂ ਨਹੀਂ ਗਾ ਕਿ ਬੱਚੇ ਤਾਂ ਬੇਕਾਬੂ ਜਿਹੜੇ ਆ ਉਹ ਕਿਸੇ ਦੇ ਵੀ ਹੋ ਸਕਦੇ ਹੈ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਗਲਤ ਗੱਲ ਜਿਹੜੀ ਹੁੰਦੀ ਹੈ ਜਦੋਂ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਘਿਨਾਉਣਾ ਕਰਮ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਹੁੰਦਾ ਹੈ, ਅਤੇ ਕਿਉਂਕਿ ਆਮ ਬੰਦਾ ਅਪਰਾਧ ਕਰਦਾ ਹੈ ਅਤੇ ਉਹੀ ਅਪਰਾਧ ਜਦੋਂ ਜ਼ਿੰਮੇਵਾਰ ਵਿਅਕਤੀਆਂ ਵੱਲੋਂ ਜਾਂ ਉਹਨਾਂ ਦੇ ਪਰਿਵਾਰਾਂ ਵੱਲੋਂ ਕੀਤਾ ਜਾਂਦਾ ਤਾਂ ਕਿਤੇ ਨਾ ਕਿਤੇ ਉਹ ਬਹੁਤ ਵੱਡਾ ਗਿਣਿਆ ਜਾਂਦਾ ਜੀ।
ਸਿੰਘ ਸਾਹਿਬ ਜੀ, ਜਥੇਦਾਰਾਂ ਤੋਂ ਬਾਅਦ ਜੇ ਗੱਲ ਕਰੀਏ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਬਹੁਤ ਸਾਰੇ ਮੈਂਬਰ ਨੇ, ਜਿਹਨਾਂ ਚੋਂ ਬਹੁਤਾਂਤ ਕਹਿ ਸਕਦੇ ਹਾਂ, ਸਬੂਤਾਂ ਦੇ ਆਧਾਰ 'ਤੇ ਗੱਲ ਕਰ ਸਕਦੇ ਹਾਂ ਅਸੀਂ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਸਿਗਰਟ ਨੋਸ਼ੀ ਵੀ ਕਰਦੇ ਨੇ, ਦਾਰੂ ਸਿੱਕਾ ਵੀ ਪੀਂਦੇ ਨੇ। ਆਖਿਰ ਇਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਹੈ ਉਹ ਜਿਹੜੀ ਪਰਪੱਕਤਾ ਦੀ ਜਿਹੜੀ ਗੱਲ ਉਹਨਾਂ 'ਤੇ ਲਾਗੂ ਹੋਏਗੀ, ਸਖਤੀ ਹੋਏਗੀ ਜਾਂ ਕਿਉਂ ਨਹੀਂ ਹੁੰਦੀ?
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਇੱਕ ਬਹੁਤ ਸੋਹਣਾ ਸ਼ਬਦ ਹੈ ਕਿ ਉਹ ਕਹਿੰਦੇ ਨੇ, ਕਾਲ ਨਾਹੀ ਜੋਗ ਨਾਹੀ ਨਾਹੀ ਸਦਕਾ ਟੱਬ, ਥਾਨ ਅਸ਼ਟ ਜਗ ਭ੍ਰਿਸ਼ਟ ਹੋਏ ਡੂਬਦਾ ਜਗ। ਜਦੋਂ ਜ਼ਿੰਮੇਵਾਰ ਧਿਰਾਂ ਜਾਂ ਉਹਨਾਂ ਧਿਰਾਂ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਦੋਂ ਉਹ ਇਸ ਤਰ੍ਹਾਂ ਦੀਆਂ ਧਰਮ ਦੇ ਵਿਰੁੱਧ ਗੱਲਾਂ ਬਾਤਾਂ ਕਰਦੇ ਨੇ, ਤਾਂ ਜਿਹੜੀਆਂ ਸੰਸਥਾਵਾਂ ਨਾਲ ਜੁੜੇ ਹੁੰਦੇ ਨੇ ਉਹਨਾਂ ਦੇ ਵਿੱਚ ਨਿਘਾਰ ਆਉਣਾ ਜਿਹੜਾ ਉਹ ਸੁਭਾਵਿਕ ਹੈ। ਅਤੇ ਕਿਤੇ ਨਾ ਕਿਤੇ ਸਾਨੂੰ ਆਪ ਨੂੰ ਹੀ ਸਮਝਣਾ ਚਾਹੀਦਾ ਕਿ ਜਾਂ ਤਾਂ ਅਸੀਂ ਸੰਸਥਾਵਾਂ ਤੋਂ ਵੱਖਰੇ ਹੋ ਜਾਈਏ ਅਤੇ ਜਾਂ ਫਿਰ ਕਿਤੇ ਨਾ ਕਿਤੇ ਆਪਣੇ ਜੀਵਨ ਦੇ ਵਿੱਚ ਸੁਧਾਰ ਕਰੀਏ।
ਗਿਆਨੀ ਇਕਬਾਲ ਸਿੰਘ ਜੀ ਨੇ ਕੁਝ ਇਲਜ਼ਾਮ ਜਿਹੜੇ ਲਾਏ ਨੇ, ਉਹਨਾਂ ਨੇ ਕਿਹਾ ਵੀ ਜਿਹੜਾ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਨਾਂ 'ਤੇ ਮੈਂ ਵੱਡੇ ਖੁਲਾਸੇ ਕਰਾਂਗਾ। ਕੀ ਕੁਝ ਇਸ ਤਰ੍ਹਾਂ ਦੀ ਜਿਹੜੀ ਕੋਈ ਉਹ ਇਲਜ਼ਾਮ ਲਾਉਂਦੇ ਨੇ ਜਾਂ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਨੇ ਉਹਨਾਂ ਦੀ ਵੀ ਤੁਸੀਂ ਕੋਈ ਪੜਤਾਲ ਕਰੋਗੇ ਜਿਹੜੀ ਆਪਣੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਹੈ? ਜਾਂ
ਪਹਿਲੀ ਗੱਲ ਤਾਂ ਇਹ ਹੈ ਕਿ ਬੜੀ ਦੇਰ ਬਾਅਦ, ਬੜੀ ਦੇਰ ਨਾਲ ਜਿਹੜਾ ਉਹਨਾਂ ਵੱਲੋਂ ਜਿਹੜੇ ਇਹਨਾਂ ਇਲਜ਼ਾਮਾਂ ਦੀ ਗੱਲ ਕੀਤੀ ਗਈ ਹੈ, ਅਤੇ ਕਹਿੰਦੇ ਹੈ ਕਿ ਬੰਦਾ ਜਦੋਂ ਇੱਕ ਪੋਜੀਸ਼ਨ ਦੇ ਉੱਤੇ ਬੈਠਾ ਹੋਵੇ ਉਹ ਗੱਲ ਕਰੇ ਅਤੇ ਉਸ ਗੱਲ ਦਾ ਅਸਰ ਹੁੰਦਾ, ਜਦੋਂ ਪੋਜੀਸ਼ਨ ਤੋਂ ਪਾਸੇ ਹਟ ਜਾਏ ਅਤੇ ਫਿਰ ਗੱਲ ਕਰੇ ਤਾਂ ਉਹਦਾ ਅਸਰ ਜਿਹੜਾ ਬਿਲਕੁਲ ਨਹੀਂ ਰਹਿ ਜਾਂਦਾ। ਨਾਲੇ ਜਿਹੜੇ ਉਹਨਾਂ ਨੇ ਦੋਸ਼ ਲਾਏ ਨੇ ਉਹਨਾਂ ਬਾਰੇ ਪਹਿਲੋਂ ਹੀ ਸਰਕਾਰ ਇੱਕ ਸਿੱਟ ਬਣਾ ਕੇ ਮੇਰੀ ਜਾਤੀ ਜਾਣਕਾਰੀ ਮੁਤਾਬਕ ਪੜਤਾਲ ਕਰਵਾ ਰਹੀ ਹੈ, ਅਤੇ ਜਦੋਂ ਰਿਪੋਰਟ ਆਊਗੀ ਉਸ ਤੋਂ ਬਾਅਦ ਵਿਚਾਰ ਕਰਾਂਗੇ।
ਐਸ I T ਦੀ ਗੱਲ ਕਰਦੇ ਹਾਂ, ਕਿਉਂਕਿ ਪੂਰੀ ਦੁਨੀਆ ਦੀ ਸਿੱਖ ਕੌਮ ਦੀਆਂ ਨਜ਼ਰਾਂ ਐਸ I T 'ਤੇ ਟਿਕੀਆਂ ਨੇ, ਜਿਹੜੀ ਬਹਿਬਲ ਕਲਾਂ ਗੋਲੀਕਾਂਡ ਦੀ ਗੱਲ ਕਰ ਰਹੀ ਹੈ ਜਾਂ ਬਰਗਾੜੀ ਬੇਅਦਬੀ ਕਾਂਡ ਦੀ ਜਾਂਚ ਕਰ ਰਹੀ ਹੈ। ਐਸ I T ਦੀ ਜਿਹੜੇ ਫੈਸਲੇ ਹੋਣਗੇ, ਕੀ ਤੁਸੀਂ ਜਾਂ ਸ਼੍ਰੋਮਣੀ ਕਮੇਟੀ ਉਹਨੂੰ ਪ੍ਰਵਾਨ ਕਰੇਗੀ? ਕਿਉਂਕਿ ਉਹ ਜਿਹੜੀਆਂ ਇਸ਼ਾਰਾ ਕਿਤੇ ਨਾ ਕਿਤੇ ਅਕਾਲੀ ਦਲ ਵੱਲ ਜਾ ਰਿਹਾ, ਮਨਤਾਰ ਸਿੰਘ ਬਰਾੜ ਦੀ ਪੁੱਛਗਿੱਛ ਹੋਈ ਹੈ, ਸਖਤੀ ਨਾਲ ਕੰਮ ਕਰ ਰਹੀ ਹੈ।
ਜਾਂਚ ਜਿਹੜੀ ਆ ਉਹ ਨਿਰਪੱਖ ਹੋਣੀ ਚਾਹੀਦੀ ਹੈ। ਜਾਂਚ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਜਿਹੜਾ ਕੁਛ ਕਿਹਾ ਜਾ ਸਕਦਾ। ਨਿਰਪੱਖ ਜਾਂਚ ਹੈ ਕਿ ਨਹੀਂ ਹੈ, ਕਿੰਨੀ ਹੈ, ਇਹ ਸਭ ਦੇਖਣ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਸ਼ਤਾਬਦੀ ਜਿਹੜੀ ਹੈ, ਸ਼੍ਰੋਮਣੀ ਕਮੇਟੀ ਵੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ 'ਚ ਵੱਡੇ ਵੱਡੇ ਸਮਾਗਮ ਵੀ ਹੋ ਰਹੇ ਨੇ, ਪੂਰੇ ਭਾਰਤ ਪੱਧਰ 'ਤੇ ਹੋ ਰਹੇ ਨੇ, ਵਿਦੇਸ਼ਾਂ 'ਚ ਵੀ ਹੋ ਰਹੇ ਨੇ। ਲਾਂਘਾ ਜਿਹੜਾ ਪਾਕਿਸਤਾਨ ਵਾਲੇ ਪਾਸੇ ਕੰਮ ਜੋਰਾਂ ਸ਼ੋਰਾਂ 'ਤੇ, ਪਰ ਇੱਧਰ ਅਜੇ ਜ਼ਮੀਨ ਨਹੀਂ ਖਰੀਦੀ ਗਈ। ਸਿੰਘ ਸਾਹਿਬ ਜੀ, ਬੜਾ ਵੱਡਾ ਸਵਾਲ ਆ, ਮਹੀਨੇ ਮਗਰ ਤਿੰਨ ਚਾਰ ਰਹਿ ਗਏ ਨੇ, ਪਰ ਬਹੁਤ ਵੱਡਾ ਕੰਮ ਹੈ। ਆਖਿਰ ਕਿਉਂ ਇੰਨੀ ਢਿੱਲ ਜਿਹੜੀ ਭਾਰਤ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ?
ਬਿਲਕੁਲ, ਇਹ ਬੜਾ ਮੰਦਭਾਗੀ ਗੱਲ ਹੈ ਕਿ ਭਾਰਤ ਸਰਕਾਰ ਵੱਲੋਂ ਅਜੇ ਤੱਕ ਕੋਈ ਕਾਰਵਾਈ ਜਿਹੜੀ ਹੈ ਉਹ ਮੁਕੰਮਲ ਨਹੀਂ ਕੀਤੀ ਗਈ, ਅਤੇ ਜੇ ਕਿਤੇ ਕਾਰਵਾਈ ਕੀਤੀ ਗਈ ਹੈ ਤਾਂ ਪਾਕਿਸਤਾਨ ਦੇ ਮੁਕਾਬਲੇ ਬਹੁਤ ਘੱਟ ਕੀਤੀ ਗਈ ਹੈ। ਅਤੇ ਇਹ ਕਿਉਂਕਿ ਕੌਮ ਦੀਆਂ ਭਾਵਨਾਵਾਂ ਨਾਲ ਜੁੜਿਆ ਮੁੱਦਾ ਅਤੇ ਇਸ ਮੁੱਦੇ ਨੂੰ ਜਿਹੜਾ ਹੈ ਰਾਜਸੀ ਰੰਗਤ ਨਾ ਦਿੰਦੇ ਹੋਏ, ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਜੁੜਿਆ ਮੁੱਦਾ ਜਿਹੜਾ ਸਮਝਦੇ ਹੋਏ, ਜਲਦੀ ਤੋਂ ਜਲਦੀ ਕਰਤਾਰਪੁਰ ਲਾਂਘੇ ਵਾਸਤੇ ਭਾਰਤ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਸੋ ਇਹ ਸਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਕੁਝ ਪੰਥਕ ਮੁੱਦੇ ਜਿਹੜੇ ਅੱਜ ਜਵਾਬ ਮੰਗਦੇ ਨੇ ਉਹਨਾਂ ਪਰ ਜਿਹੜੀ ਅਸੀਂ ਗੱਲਬਾਤ ਕੀਤੀ ਹੈ। ਜੁੜੇ ਰਹੋ The Khalas TV ਨਾਲ। ਵੀਡੀਓ ਜਰਨਲਿਸਟ ਨਵਕੀਰਤ ਸਿੰਘ, The Khalas TV, Sri Amritsar Sahib.